ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi lifestyle cooking ਤੇ। ਤੇ ਆਪਾਂ ਚਲੇ ਸੀ ਹਸਪੀਟਲ ਅੱਜ। ਕਾਫੀ ਦਿਨਾਂ ਤੋਂ ਹਰਰਾਏ ਦੀਆਂ ਲੱਤਾਂ ਦਰਦ ਕਰਦੀਆਂ ਸੀ, ਗੋਡੇ ਵੀ ਉਹਦੇ ਦਰਦ ਕਰਦੇ ਸੀ। ਉਹਨੂੰ ਕੈਲਸ਼ੀਅਮ ਦੀ ਦਵਾਈ ਤਾਂ ਲਿਆ ਕੇ ਦਿੱਤੀ ਸੀ, ਪਰ ਫਿਰ ਵੀ ਕੋਈ ਫਰਕ ਨਹੀਂ ਪਿਆ। ਤੇ ਰਾਤ ਨੂੰ ਵੀ ਜਾਗਦਾ ਰਹਿੰਦਾ ਸੀ ਕਿ ਮੈਂ ਸੌਂਦਾ ਹੀ ਨਹੀਂ, ਮੰਮਾ ਦਰਦ ਹੁੰਦੀ ਆ, ਲੱਤਾਂ ਦਰਦ ਹੁੰਦੀਆਂ ਏ, ਤੇਲ ਲਾ ਦਿਓ। ਰਾਤ ਉੱਠ ਉੱਠ ਕੇ ਵੀ ਇੱਕ ਇੱਕ ਦੋ ਦੋ ਵਜੇ, ਉਧਰੋਂ ਰਾਤ ਜਦੋਂ ਸੌਣਾ ਉਦੋਂ ਗਿਆਰਾਂ ਗਿਆਰਾਂ ਵਜੇ ਸੌਣਾ, ਉਦੋਂ ਹੀ ਮੰਮਾ ਮੇਰੀਆਂ ਲੱਤਾਂ ਦਰਦ ਹੁੰਦੀਆਂ। ਫਿਰ ਘੰਟਾ ਘੰਟਾ ਉਹਦੀਆਂ ਲੱਤਾਂ ਆਪਾਂ ਘੁੱਟਦੇ ਰਹਿੰਦੇ ਹੁੰਦੇ ਸੀ ਤੇ ਤੇਲ ਲਾਉਣਾ, ਮਾਲਿਸ਼ ਕਰਨੀ, ਪਰ ਫਰਕ ਨਹੀਂ ਪਿਆ। ਤੇ ਪਹਿਲੇ ਤਾਂ ਮੈਂ ਸੋਚਦੀ ਸੱਟ ਸੁੱਟ ਲੱਗੀ ਹੋਊਗੀ, ਪਰ ਸੱਟ ਵਗੈਰਾ ਤਾਂ ਕੋਈ ਨਹੀਂ ਸੀ ਲੱਗੀ। ਤੇ ਮੈਂ ਕਿਹਾ ਚਲੋ ਫਿਰ ਵੀ ਆਪਾਂ ਇੱਕ ਵਾਰ ਡਾਕਟਰ ਨੂੰ ਦਿਖਾ ਕੇ ਤੇ ਐਕਸਰੇ ਕਰਵਾ ਲੈਂਦੇ ਹਾਂ, ਬਾਕੀ ਉਹਨੂੰ ਡਾਕਟਰ ਨੂੰ ਦਿਖਾਉਂਦੇ, ਉਹਨਾਂ ਦੀ ਸਲਾਹ ਲਵਾਂਗੇ। ਪਤਾ ਨਹੀਂ ਕੈਲਸ਼ੀਅਮ ਕੁਲਸ਼ੀਅਮ ਦੀ ਕਮੀ ਦਾ ਕਰਕੇ ਸ਼ਾਇਦ ਦਰਦ ਹੁੰਦਾ ਹੋਊਗਾ। ਤੇ ਮੈਂ ਚਲੋ ਆਪਾਂ ਇੰਜੈਕਸ਼ਨ ਲਾ ਲੈਂਦੇ ਹਾਂ। ਦਿਓ ਕੀ ਕਰਦੇ ਜੀ?
ਮੰਮਾ, ਮੇਰੀ ਵੇਲ ਤਾਂ ਮੈਂ ਨਹੀਂ ਦੇਣਾ ਮੇਰੀ ਉਹ ਬਾਤੀ। ਮੰਮਾ, ਮੰਮਾ, ਬਾਤੀ ਬਾਤੀ।
ਖਾਣੀ ਹੈ ਨਾ ਹੈਰੀ? ਤੁਸੀਂ ਤਿਆਰ ਹੋ ਗਏ? ਤੁਸੀਂ ਤਿਆਰ ਹੋ ਗਏ? ਆਪਾਂ ਚੱਲੀਏ ਨੀਚੇ? ਪਾਪਾ ਜੀ ਨੂੰ ਵੇਖੀਏ ਕਿੱਥੇ ਆ?
ਪੈਰ ਪੁੰਜੇ, ਪੈਰ ਪੁੰਜੇ।
ਹਾਏ, ਤੁਸੀਂ ਪੈਰ ਗੰਦੇ ਕਰ ਲਏ ਸੀ। ਆ ਡੱਬਾ ਰੱਖ ਦੋ, ਬੋਤਲ ਵੀ ਉੱਧਰ ਰੱਖ ਦੋ। ਓ ਬੋਤਲ ਸੁੱਟਣ ਦਿਆ ਈ। ਇਹ ਰੱਖਣ ਦਿਆ ਕਿ ਸੁੱਟਣ ਦਿਆ ਜੀ?
ਮੰਮਾ, ਇੱਕ ਫੋਨ ਤੋਂ
ਤੇ ਹੈਰੀ, ਤੁਹਾਡੇ ਕਿੱਥੇ ਪੀੜ ਹੁੰਦੀ ਦੱਸੋ? ਕਿੱਥੇ ਪੀੜ ਹੁੰਦੀ ਸੀ? ਗੋਡਾ ਪੀੜ ਹੁੰਦਾ ਸੀ?
ਨਹੀਂ।
ਹਾਂ। ਤੇ ਭਾਜੀ ਦੇ ਬੂਬੂ ਕਿੱਥੇ ਹੋਇਆ ਅੱਜ? ਦਿਖਾਓ। ਅੱਜ ਦੇ ਜੋ ਦੇ ਪੈਰ ਦੇ ਉੱਤੇ ਵੀ ਪਲੇਟ ਵੱਜ ਗਈ ਆ, ਇਹਨਾਂ ਸ਼ੁਕਰ ਆ ਵੀ ਫਟਣੋਂ ਬਚ ਗਿਆ, ਭਾਵੇਂ ਨਾੜ ਨੂੜ ਕੱਟੀ ਜਾਂਦੀ ਉੱਤੇ ਜਿੱਦਾਂ ਪਲੇਟ ਡਿੱਗੀ ਸੀ, ਹੋਰ ਟੁੱਟ ਕੱਟੀ ਜਾ ਸਕਦੀ ਸੀ। ਤੇ ਚਲੋ ਹੈਰੀ ਆ ਜਾਓ ਫਿਰ ਚੱਲੀਏ।
ਆ ਫਿਰ ਮੈਂ ਬੇਹੋਸ਼ ਹੋ ਜਾਣਾ ਸੀ।
ਤੈਨੂੰ ਵੀ ਹੈ ਹੋ ਸਕਦਾ, ਤੈਨੂੰ ਵੀ ਨਾਲ ਹੀ ਨਾ ਲੈ ਜਾਈਏ। ਆ ਗਏ ਪਾਪਾ ਜੀ। ਚਲੋ ਚਲੋ, ਭੱਜੋ ਭੱਜੋ ਭੱਜੋ। ਬਾਏ ਕਰ ਦੋ ਭਾਜੀ ਨੂੰ। ਬਾਏ ਭਾਜੀ।
ਬਾਏ ਬਾਜੀ। ਬਾਏ।
ਹੈਰੀ ਦਿਓ ਕਿੱਥੇ ਦਿਓ, ਦਿਓ ਕਿੱਥੇ ਦਿਓ। ਹੈਰੀ ਕਿੱਥੇ? ਹੈਰੀ ਹਾਂ ਫਿਸ਼ ਆ, ਦੇਖੋ ਫਿਸ਼ ਦੇਖੋ, ਹੈਰੀ ਫਿਸ਼ ਦੇਖੂਗਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi lifestyle cooking ਤੇ। ਅੱਜ ਤੇ ਕੱਲ vlog ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਸੀ, ਪਰ ਮੈਂ ਨਾ ਕੱਲ ਮੇਰੇ ਤੋਂ vlog ਬਣ ਪਾਇਆ ਤੇ ਨਾ ਮੇਰਾ ਤੋਂ ਅੱਜ vlog ਬਣਾਇਆ। ਤੇ ਹੁਣ ਮੈਂ ਦੱਸ ਦਿੰਦੀ ਹਾਂ vlog ਬਣਾਉਣਾ ਕਿਉਂ ਜ਼ਰੂਰੀ ਸੀ। ਆਪਾਂ ਜਾ ਰਹੇ ਹਾਂ ਵਾਪਿਸ ਪੰਜਾਬ ਤੇ ਅਜੇ ਕਿ ਵਿਊਅਰਸ ਦੇ ਇਹੀ ਸਵਾਲ ਖਤਮ ਨਹੀਂ ਸੀ ਹੋਏ, ਤੁਸੀਂ ਵਾਪਿਸ ਕਿਉਂ ਆਏ, ਬੱਚੇ ਦੀ ਪੜ੍ਹਾਈ ਦਾ ਕੀ ਹੋਊਗਾ। ਜੇ ਮੈਂ ਸਾਰੀਆਂ videos ਦੇ ਵਿੱਚ ਬਹੁਤ ਸਾਰੇ ਵਾਰੀ ਦੱਸਿਆ ਵਾ ਕਿ ਆਪਾਂ ਇੱਕ ਮਹੀਨੇ ਵਾਸਤੇ ਆਏ ਹਾਂ, ਇੱਕ ਮਹੀਨੇ ਵਾਸਤੇ ਚੱਲੇ ਹਾਂ ਤੇ ਛੁੱਟੀਆਂ ਛੁੱਟੀਆਂ ਵਿੱਚ ਹੀ ਚੱਲੇ ਹਾਂ। ਤੇ ਮੈਨੂੰ ਪਰਸੋਂ ਚੌਥ ਫੇਰ ਕਮੈਂਟ ਆਉਂਦਾ ਸੀ ਕਿ ਇਹਦੇ ਹੁਣ ਤੁਸੀਂ ਫੇਰ ਵਾਪਿਸ ਆ ਗਏ ਆ, ਬੱਚਿਆਂ ਦੀ ਪੜ੍ਹਾਈ ਦਾ ਕੀ ਹੋਊਗਾ। ਹੁਣ ਵਿਊਅਰਸ ਨੇ ਕਹਿਣਾ ਤੁਸੀਂ ਆਏ ਸੀ ਇੰਨੀ ਜਲਦੀ ਫਿਰ ਵਾਪਿਸ ਕਿਉਂ ਜਾ ਰਹੇ ਜੇ। ਆਪਾਂ ਛੁੱਟੀਆਂ ਵਿੱਚ ਹੀ ਬਸ ਇੱਕ ਮਹੀਨਾ ਕੀ ਪੰਜੀ ਕੁ ਦਿਨ ਹੀ ਆਪਾਂ ਰਹਿਣ ਆਏ ਸੀ, ਹੁਣ ਆਪਾਂ ਵਾਪਿਸ ਚੱਲੇ ਹਾਂ। ਆਏ ਸੁੱਤਾ ਏ ਹੈਰੀ, ਪਤਾ ਨਾ ਇੰਨਾ ਰੌਲਾ ਪਾਉਂਦੇ, ਪਤਾ ਨਾ ਸੁੱਤਾ ਏ ਉਹ। ਆ ਗਿਆ, ਲੈ ਕੇ ਆਇਆ ਚੀਜ਼ੀਆਂ ਤੇ ਆ ਗਿਆ, ਖੁਸ਼ ਹੀ ਹੋਣਾ ਸੀ। ਸੁੱਤਾ ਏ ਉਹ, ਤੁਹਾਨੂੰ ਨਹੀਂ ਪਤਾ।
ਹੈਂ, ਮੈਂ ਬੋਲਣ ਦਈ ਉਹ ਤੇ ਤੇ ਇਸ ਲਈ ਆਪਾਂ ਇੱਕ ਮਹੀਨਾ ਘੁੰਮਣ ਆਏ ਸੀ, ਉਹੀ ਵੀਹ ਪੰਜੀ ਦਿਨ ਘੁੰਮਣ ਆਏ ਹਾਂ। ਘੁੰਮਿਆ ਤੇ ਕੀ, ਗਰਮੀ ਬਹੁਤ ਜ਼ਿਆਦੀ ਆ, ਇਸ ਕਰਕੇ ਆਪਾਂ ਘੁੰਮੇ।
ਵੇਖੋ ਕੀ ਕੀ ਲੈ ਕੇ ਆਇਆ ਵਾਂ। ਉਹ ਏਡਾ ਵੱਡਾ
ਹਾਂ, ਅੰਦਰ ਰੱਖ ਲਓ ਹੁਣ ਸਾਰੀਆਂ ਚੀਜ਼ਾਂ, ਇਹ ਪਾਪਾ ਨੇ ਲੈ ਕੇ ਦਿੱਤੀਆਂ ਏ।
ਯਾਰ ਦੋ ਮਹੀਨੇ ਨਾ, ਮੈਂ ਤਿੰਨ ਮਹੀਨੇ ਢਾਈ ਢਾਈ ਮਹੀਨੇ ਲਾਉਂਗਾ।
ਠੀਕ ਆ, ਠੀਕ ਆ। ਤੇ ਗਰਮੀ ਬਹੁਤ ਜ਼ਿਆਦੀ, ਇਸ ਕਰਕੇ ਆਪਾਂ ਕਿਤੇ ਵੀ ਨਹੀਂ ਗਏ, ਬਟ ਇੱਥੋਂ ਹੀ ਘਰ ਘਰ ਇੱਥੇ ਹੀ ਅੰਦਰ ਹੀ ਆ ਗਏ ਹਾਂ ਅਤੇ ਅੰਦਰੋਂ ਹੀ ਆਪਾਂ ਵਾਪਿਸ ਚਲੇ ਚਲੇ।
ਕੋਈ ਉੱਠ ਕੇ ਸਾਰੇ ਸਮਾਨ ਆ।
ਸਿਰਫ ਇੱਕ ਦਿਨ ਆਪਾਂ ਬਾਹਰ ਗਏ ਸੀ, ਜਾਂ ਫਿਰ ਇੱਥੇ ਜਾਂ ਫਿਰ ਜਿਹੜਾ ਇੱਥੇ ਲਾਗੇ ਬੰਨੇ ਘੁੰਮ ਲਿਆ, ਹੋਰ ਆਪਾਂ ਜ਼ਿਆਦਾ ਦੂਰ ਕਿਤੇ ਨਹੀਂ ਗਏ।
ਵੇਖੋ ਤੇਰੇ ਤੇ ਪਈ।
ਤੇ ਚੋਕੋ ਭਾਈ ਠੀਕ ਹੈ ਨਾ, ਰਹਿਣ ਦਿਓ ਸਾਰੀਆਂ ਚੀਜ਼ਾਂ।
ਮੈਂ ਖਵਾਉਣਾ ਵਾ ਤੁਹਾਨੂੰ।
ਨਹੀਂ ਮੁੱਤੂ, ਓ ਮੈਨੂੰ ਘੱਟ ਗੈਸ ਤੇ ਵੀ ਪਤਾ ਨਹੀਂ, ਜਿਹੜਾ ਵੱਡਾ ਗੈਸ ਆ ਨਾ, ਇੱਥੇ ਘੱਟ ਤੇ ਵੀ ਉਬਲ ਹੀ ਜਾਂਦਾ ਦੁੱਧ। ਤੇ ਇੱਧਰ ਹੁਣ ਮੈਂ ਬਣਾਉਣ ਲੱਗੀ ਸੀ ਚਾਹ, ਤੇ ਪਰ ਮੈਂ ਦੁੱਧ ਧਰਿਆ ਏ, ਦਿਵਜੋਤ ਨੂੰ ਉਡੀਕਣ ਡਈ ਹਾਂ। ਮੈਂ ਚਾਹ ਨਹੀਂ, ਕੌਫੀ ਬਣਾਉਣ ਲੱਗੀ ਹਾਂ ਅੱਜ, ਕਿਉਂਕਿ ਦੁੱਧ ਵਾਲਾ ਦੁੱਧ ਜ਼ਿਆਦਾ ਦੇ ਗਿਆ ਏ। ਕੱਲ੍ਹ ਤੱਕ ਆਪਾਂ ਨੇ ਸਾਰਾ ਵਰਤਣਾ ਹੈ, ਕਿਉਂਕਿ ਕੱਲ੍ਹ ਆਪਾਂ ਨੇ ਵਾਪਿਸ ਚਲੇ ਜਾਣਾ ਟਾਈਮ ਦੇ ਨਾਲ ਹੀ। ਕੋਸ਼ਿਸ਼ ਇਹੀ ਹੈ ਕਿ ਕੱਲ੍ਹ ਚਲੇ ਜਾਈਏ। ਖੰਡ ਕਿੱਥੇ ਰੱਖੀ ਆ? ਤੁਸੀਂ ਰੂਹ ਅਫਜ਼ਾ ਬਣਾਇਆ ਸੀ
ਇਹਦੇ ਵਿੱਚ।
ਫਰਿੱਜ 'ਚ ਲੱਲੇ, ਫਰਿੱਜ 'ਚ ਖੰਡ ਕੌਣ ਰੱਖਦਾ ਹੁੰਦਾ ਏ? ਪੂਰੇ ਘਰ ਦੇ ਵਿੱਚ ਖਲਾਰਾ ਹੀ ਖਲਾਰਾ ਪਿਆ ਏ, ਕਿਉਂਕਿ ਸਾਡੀ ਚੱਲ ਰਹੀ ਆ ਪੈਕਿੰਗ।
ਹੈਂ?
ਪੈ ਮੈਂ ਪੂਰੇ ਘਰ 'ਚ ਖਲਾਰਾ ਹੀ ਖਲਾਰਾ ਪਿਆ, ਸਾਡੀ ਚੱਲ ਰਹੀ ਆ ਪੈਕਿੰਗ।
ਪਾਣੀ। ਮਮਾ ਮੈਨੂੰ ਜਣੇ ਹਾਂ ਕਿੱਥੇ ਸੰਭਾਲ ਕੇ ਰੱਖਣਾ?
ਹੂੰ ਇਹਦੇ ਵਿੱਚ ਪਾ ਦਿਓ ਨਾ, ਆਹ ਵਾਲੇ ਬੈਗ 'ਚ ਪਾ ਦਿਓ।
ਨਿੱਕਾ ਯਾਰ।
ਹੂੰ
ਆਪਾਂ ਸਿਰਫ ਟ੍ਰੇਨ 'ਚ ਖਾਣਾ ਵਾ ਲੱਡੂ ਚੁੱਪ ਕੇ।
ਟ੍ਰੇਨ 'ਚ ਟਿਕਟਾਂ ਬੁੱਕ ਹੋ ਗਈਆਂ ਟ੍ਰੇਨ ਦੀਆਂ?
ਸਿਰਫ ਹੋ ਗਿਆ।
ਕਿੰਨੇ ਜਾਣਾ ਟ੍ਰੇਨ 'ਤੇ?
ਤਿੰਨ ਚਾਰੇ ਜਾਣੇ।
ਕਿੱਦਾਂ ਜਾਣਾ ਟ੍ਰੇਨ 'ਤੇ? ਤੇ ਗੱਡੀ ਇੱਥੇ ਛੱਡ ਕੇ ਜਾਣੀ ਆ?
ਹੈਂ?
ਗੱਡੀ ਇੱਥੇ ਛੱਡ ਕੇ ਜਾਣੀ ਆ?
ਆਹ ਗੱਡੀ 'ਚ
ਹਾਂ, ਖਾਓਗੇ?
ਇਹ 'ਚ ਕੀੜੇ ਮਰੇ ਆ।
ਇੱਕ ਕੀੜਾ ਕਿੱਥੇ ਆ?
ਆਵੇ ਕੀੜੇ ਆ, ਕੀੜੇ ਹੀ ਆ।
ਹਾਏ ਸੱਚੀ ਕੀੜਾ ਹੀ, ਤੁਹਾਡਾ ਭਲਾ ਜੇ ਜਾ ਸੁੱਟਿਆ ਇਹਨੂੰ।
ਆ ਵੀ ਕੀੜੇ ਹੀ ਆ। ਕਿੰਨੇ?
ਜੀ ਤੁਸੀਂ ਕੀ ਕਰਦੇ ਆ? ਸਕੂਟਰੀ ਚਲਾਉਣ ਲੱਗੇ ਜੇ? ਚੱਲ ਚਲਾ ਲਓ। ਤੇ ਜੇ ਉਹ ਟੁੱਟ ਗਿਆ? ਚਲੋ ਹੋ ਗਈ ਸਟਾਰਟ, ਭਾਜੋ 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 ਜੀ। ਇੰਨੇ ਸਾਰੇ ਜਿਹੜੀ ਆ ਉਹ ਆਪਣੀ ਪੈਕਿੰਗ ਹੋ ਚੁੱਕੀ ਆ। ਇੱਧਰ ਕੁਛ ਸਾਹਿਬ ਨੇ ਪਾਇਆ ਏ, ਇਹ ਵੀ ਖਾਲੀ ਕਰ ਦਿੱਤਾ ਗਿਆ ਏ। ਭਾਂਡੇ ਵੀ ਜਿਹੜੇ ਆਪਾਂ ਨੇ ਦੇਣ ਵਾਲੇ ਰੱਖ ਦੇਣੇ ਸੀ ਕਿਸੇ ਨੂੰ, ਉਹ ਵੀ ਰੱਖ ਦਿੱਤੇ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਤੇ ਸਵੇਰੇ ਸਵੇਰੇ ਜਿਹੜਾ ਏ ਉਹ ਕਿੰਨਾ ਘੜੀ ਵੀ ਲਾ ਦਿੱਤੀ ਆ, ਟਾਈਮ ਦੇਖਣ ਲੱਗੀ ਸੀ ਮੈਂ ਮੋਬਾਈਲ ਤੋਂ ਹੀ। ਰਾਤ ਹੀ ਆਪਾਂ ਨੇ ਪੈਕਿੰਗ ਕਰਕੇ ਰੱਖ ਲਈ, ਸਾਢੇ ਛੇ ਵਜੇ ਦਾ ਟਾਈਮ ਹੋ ਗਿਆ ਏ। ਮਤਲਬ ਕੋਸ਼ਿਸ਼ ਕੀਤੀ ਰਾਤ ਕੀ ਸਾਰਾ ਸਮਾਨ ਆਪਾਂ ਪੈਕ ਕਰ ਹੀ ਲਈਏ, ਤੇ ਪਰ ਫਿਰ ਵੀ ਥੋੜ੍ਹਾ ਥੋੜ੍ਹਾ ਜਿਹਾ ਰਹਿ ਗਿਆ ਜਿਹੜਾ ਯੂਜ਼ ਕਰਨ ਵਾਲਾ ਹੁੰਦਾ, ਬਾਕੀ ਹੋ ਗਿਆ ਏ। ਤੇ ਅੱਜ ਤੁਰਨ ਦਾ ਇਰਾਦਾ ਏ, ਤੇ ਬਟ ਸਾਹਿਬ ਹੁਣ ਕਹਿੰਦਾ ਸੀ ਕਿ ਸੰਦੀਪ ਬਹੁਤ ਜ਼ਿਆਦਾ ਭੱਜ ਦੌੜ ਜਿਹੀ ਹੈ, ਤੇ ਇਸ ਕਰਕੇ ਅੱਜ ਆਪਾਂ ਰਹਿਣ ਦਈਏ।
ਥੱਲੇ ਚੂਹਾ ਭੱਜਾ ਫਿਰਦਾ। ਤੇ ਇਹ ਕਹਿੰਦੇ ਸੀ ਅੱਜ ਆਪਾਂ ਰਹਿਣ ਦਿੰਦੇ ਹਾਂ, ਕੱਲ੍ਹ ਚੱਲ ਜਾਂਦੇ ਹਾਂ। ਤੇ ਮੈਂ ਕਿਹਾ ਦੇਖ ਲਓ, ਜੇਕਰ ਤੁਹਾਡੇ ਕੋਲੋਂ ਹੋ ਪਾਊਗਾ ਤਾਂ ਚਲੇ ਜਾਂਗੇ, ਨਹੀਂ ਤਾਂ ਕੋਈ ਨਹੀਂ, ਕੱਲ੍ਹ ਚਲੇ ਜਾਂਗੇ, ਦੇਖ ਲਿਓ, ਕੋਸ਼ਿਸ਼ ਕਰ ਲਿਓ। ਤੇ ਹੁਣ ਇਹ ਨਹੀਂ ਪਤਾ ਕਿ ਅੱਜ ਜਾਣਾ ਹੈ ਕਿ ਕੱਲ੍ਹ ਤੁਰਨਾ ਹੈ, ਪਰ ਬੜਾ ਔਖਾ ਜਿਹਾ ਲੱਗਦਾ ਹੁੰਦਾ ਜਦੋਂ ਇੱਕ ਦਿਨ ਪਹਿਲਾਂ ਪਲੈਨਿੰਗ ਬਣਾ ਲਈਏ ਜਾਣ ਦੀ ਅਤੇ ਬਾਅਦ ਵਿੱਚ ਫਿਰ ਸੋਚੀਏ ਨਹੀਂ ਚੱਲ ਕੋਈ ਨਹੀਂ ਕੱਲ੍ਹ ਚੱਲ ਜਾਂਗੇ। ਔਖਾ ਜਿਹਾ ਲੱਗਦਾ ਹੁੰਦਾ ਹੈ, ਕਿਉਂਕਿ ਮੈਂ ਕੱਪੜੇ ਕੁੱਪੜੇ ਵੀ ਪੈਕ ਕਰ ਲਏ ਸੀ, ਕਿਚਨ ਦੇ ਵਿੱਚੋਂ ਵੀ ਤਕਰੀਬਨ ਸਮਾਨ ਜਿਹੜਾ ਹੈ ਓਨਾ ਕੁ ਰੱਖਿਆ ਸੀ ਕਿ ਬਸ ਇੱਕੋ ਦਿਨ ਸਵੇਰੇ ਇੱਕ ਵਾਰ ਖਾਣਾ ਖਾਣਾ ਹੈ ਅਤੇ ਫਿਰ ਆਪਾਂ ਨੇ ਚਲੇ ਜਾਣਾ ਹੈ। ਅਤੇ ਪਰ ਢਿੱਲੋਂ ਸਾਹਿਬ ਨੇ ਹੋਰ ਵੀ ਸਵੇਰੇ ਟੈਨਸ਼ਨ ਜਿਹੀ ਪਾ ਦਿੱਤੀ ਆ ਕਿ ਅੱਜ ਨਹੀਂ ਕੱਲ੍ਹ ਜਾਣਾ ਹੈ। ਅਤੇ ਮੇਰਾ ਢਿੱਲੋਂ ਸਾਹਿਬ ਨੂੰ ਕਹਿਣ ਨੂੰ ਵੀ ਜੀਅ ਨਹੀਂ ਕਰਦਾ ਹੁੰਦਾ ਕਿ ਨਹੀਂ ਅੱਜ ਹੀ ਜਾਣਾ ਹੈ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਹੈ ਕਿ ਅਗਲੇ ਨੇ ਵੀ ਸੋਚ ਕੇ ਹੀ ਕਿਹਾ। ਢਿੱਲੋਂ ਸਾਹਿਬ ਜਲਦੀ ਕਹਿੰਦੇ ਨਹੀਂ ਹੁੰਦੇ, ਉਹ ਵੀ ਤਾਂ ਹੀ ਬਹੁਤ ਜ਼ਿਆਦਾ ਸੋਚ ਕੇ ਹੀ ਕਹਿੰਦੇ ਹੁੰਦੇ ਕੁਛ ਨਾ ਕੁਛ। ਜੇਕਰ ਉਹਨਾਂ ਕੋਈ ਗੱਲ ਕਹਿਣੀ ਹੋਵੇ ਤਾਂ ਬਹੁਤ ਠੀਕ ਹੈ ਜਿੱਦਾਂ ਤੁਸੀਂ ਕਹੋ। ਅਤੇ ਬਾਕੀ ਮੈਂ ਕੋਸ਼ਿਸ਼ ਕਰਕੇ ਦੇਖ ਲਿਓ ਜੇ ਹੋ ਪਾਇਆ, ਤੇ ਜੇ ਨਾ ਆਊਗਾ ਤਾਂ ਕੋਈ ਨਹੀਂ, ਆਪਾਂ ਕੱਲ੍ਹ ਨੂੰ ਚੱਲ ਜਾਂਗੇ। ਅਤੇ ਹੁਣ ਦੁਪਹਿਰੇ ਲੱਗੂਗਾ ਦਸ ਗਿਆਰਾਂ ਵਜੇ ਤੱਕ ਪਤਾ ਕਿ ਜਾਣਾ ਹੈ ਕਿ ਨਹੀਂ। ਵੈਸੇ ਮੈਂ ਪੈਕਿੰਗ ਤਾਂ ਆਪਣੀ ਮੈਂ ਸੋਚਦਾ ਹੀ ਕਰ ਹੀ ਲੈਣੀ ਹੈ, ਕਿਉਂਕਿ ਬਾਅਦ 'ਚ ਜੇਕਰ ਉਹਨਾਂ ਨੇ ਅਚਾਨਕ ਕਿਹਾ ਜਾਣਾ ਹੈ ਤਾਂ ਫਿਰ ਪੈਕਿੰਗ ਕਰਨੀ ਔਖੀ ਹੋ ਜਾਣੀ ਹੈ। ਅਤੇ ਟਾਈਮ ਨਾਲ ਹੀ ਨਿਕਲਾਂਗੇ ਆਪਾਂ ਇੱਥੋਂ, ਜ਼ਿਆਦਾ ਲੇਟ ਨਹੀਂ ਤੁਰਨਾ। ਜ਼ਿਆਦਾ ਲੇਟ ਤੁਰਨ ਦੇ ਨਾਲ ਫਿਰ ਰਾਤ ਨੂੰ ਰਾਹਾਂ ਦੇ ਵਿੱਚ ਔਖਾ ਹੋ ਜਾਂਦਾ ਹੈ। ਅਤੇ ਇਸ ਕਰਕੇ ਆਪਾਂ ਤਿਆਰੀ ਕਰ ਹੀ ਲਵਾਂਗੇ, ਜੇਕਰ ਰਹਿਣਾ ਹੋਇਆ ਤਾਂ ਫਿਰ ਸਮਾਨ ਕੱਢ ਲਾਂਗੇ, ਜਿਹੜਾ ਵਰਤੋਂ ਵਾਲਾ ਸਮਾਨ ਉਹ ਆਪਾਂ ਉੱਪਰ ਜਿਹੇ ਹੀ ਪਾਵਾਂਗੇ, ਜ਼ਿਆਦਾ ਉੱਪਰ ਜਿਹੇ ਪਾਵਾਂਗੇ ਫਿਰ ਜਿਹੜਾ ਸੌਖਾ ਨਿਕਲ ਸਕੇ। ਅਤੇ ਹੁਣ ਮੈਂ ਲਾਹੁਣ ਲੱਗੀ ਸੀ ਪਰਦੇ। ਮੈਂ ਕਿਹਾ ਮੈਂ ਕਿਹਾ ਆਹ ਵਾਲੇ ਪਰਦੇ ਰਹਿਣ ਦਿੰਦੇ ਜਿਹੜੇ ਕਿ ਦਿਖਦੇ ਆ ਬਾਹਰ ਨੂੰ, ਇਹ ਰਹਿ ਆਪਾਂ ਇਹ ਨਹੀਂ ਲਾਵਾਂਗੇ ਦੋ ਪਰਦੇ, ਬਾਕੀ ਸਾਰੇ ਇਹ ਵਾਲੇ ਪਰਦਾ, ਆਹ ਵਾਲਾ ਪਰਦਾ, ਇਹ ਸਾਰੇ ਲਾਹ ਦੇ। ਉੱਪਰ ਛੱਤ 'ਤੇ ਪਾਣੀ ਕਿੰਨਾ ਜ਼ਿਆਦਾ ਆਉਣ ਦੇ ਨਾਲ ਟੈਂਕੀ ਓਵਰਫਲੋ ਹੋਣ ਡਈ ਅਤੇ ਪੂਰੇ ਘਰ ਦੇ ਵਿੱਚ ਵੀ ਜਿਹੜਾ ਉਹ ਪਾਣੀ ਓਵਰਫਲੋ ਹੋਇਆ ਪਿਆ ਹੈ, ਕਿੰਨਾ ਪਾਣੀ ਤੇਜ਼ ਆਉਣ ਡਿਆ ਹੈ। ਮੈਂ ਕਿਹਾ ਜਿੰਨਾ ਵੀ ਕੰਮ ਹੁੰਦਾ ਏ ਹੌਲੀ ਹੌਲੀ ਆਪਾਂ ਨਿਬੇੜਦੇ ਜਾਂਦੇ ਹਾਂ। ਅਤੇ ਅਜੇ ਕਿ ਪੱਖਾ ਵੀ ਉਤਾਰ ਕੇ ਸਾਰਾ ਪੈਕ ਕਰਨਾ ਹੈ, ਉਹਦਾ ਢਿੱਲੋਂ ਸਾਹਿਬ ਕਰਨਗੇ, ਮੇਰੇ ਵੱਸ ਦੀ ਗੱਲ ਨਹੀਂ ਆ। ਪਹਿਲਾਂ ਤਾਂ ਇਹਨੂੰ ਆਪਾਂ ਨੇ ਫਿੱਟ ਕਰਨ 'ਤੇ ਕਾਫੀ ਟਾਈਮ ਲਾਇਆ ਸੀ, ਕਾਫੀ ਦਿਨਾਂ ਬਾਅਦ ਫਿੱਟ ਕੀਤਾ ਏ ਅਤੇ ਹੁਣ ਪੰਦਰਾਂ ਕੁ ਦਿਨ ਹੀ ਆਪਾਂ ਨੇ ਚਲਾਇਆ ਏ ਅਤੇ ਹੁਣ ਇਹਦੀ ਵਾਰੀ ਜਿਹੜੀ ਆ ਉਹ ਪੱਖੇ ਦੀ ਫੇਰ ਦੁਬਾਰਾ ਆ ਗਈ ਹੈ ਕਿ ਇਹਨੂੰ ਸੈੱਟ ਕਰਕੇ ਇਹਦੀ ਆਪਣੀ ਜਗ੍ਹਾ 'ਤੇ ਰੱਖ ਦਈਏ। ਅਤੇ ਇਹ ਪਰਦੇ ਆਪਣੇ ਨਹੀਂ ਸੀ, ਇਹ ਕਿਸੇ ਹੋਰ ਤੋਂ ਪਰਦੇ ਲਏ ਸੀ ਅਤੇ ਜਿਨ੍ਹਾਂ ਦੇ ਪਰਦੇ ਲਏ ਆ ਉਹਨਾਂ ਦੇ ਮੈਂ ਕਿਹਾ ਆਪਾਂ ਪਰਦੇ ਵੀ ਵਾਪਿਸ, ਢਿੱਲੋਂ ਸਾਹਿਬ ਨੂੰ ਮੈਂ ਕਿਹਾ ਜੀ ਪਹਿਲਾਂ ਹੀ ਕਰ ਦਿਓ, ਬਾਅਦ ਵਿੱਚ ਇਹ ਨਾ ਹੋਵੇ ਜਦੋਂ ਆਪਾਂ ਘਰੇ ਚਲੇ ਜਾਈਏ ਵਾਪਿਸ ਆ ਕੇ ਕਰੋ, ਫਿਰ ਟਾਈਮ ਪੈ ਜਾਂਦਾ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਲਾਹ ਕੇ ਪੂਰੀ ਪੈਕਿੰਗ ਕਰਕੇ ਅੱਜ ਦੇ ਦਿੰਦੀ ਹਾਂ ਅਤੇ ਤੁਸੀਂ ਉਹਨਾਂ ਨੂੰ ਦੇ ਹੀ ਆਇਓ। ਅਤੇ ਜਿਹੜੀਆਂ ਇਹਨਾਂ ਦੇ ਉੱਪਰ ਗੋਲ ਗੋਲ ਰਿੰਗਸ ਹੁੰਦੇ ਟੰਗਣ ਵਾਲੇ, ਉਹ ਕਿਸੇ ਹੋਰ ਦੇ ਸੀ। ਅਤੇ ਜਿਨ੍ਹਾਂ ਜਿਨ੍ਹਾਂ ਦਾ ਸਮਾਨ ਹੋਵੇ ਫਿਰ ਉਹਨਾਂ ਨੂੰ ਹੀ ਦੇਣਾ ਚਾਹੀਦਾ ਹੈ, ਭਾਵੇਂ ਕੋਈ ਛੋਟੀ ਚੀਜ਼ ਆ, ਵੱਡੀ ਚੀਜ਼ ਆ। ਅਤੇ ਇਹ ਵੀ ਮੈਂ ਸਾਰੇ ਇੱਕ ਸਾਈਡ 'ਤੇ ਇਕੱਠੇ ਕਰਕੇ ਰੱਖਣ ਡਈ ਹਾਂ। ਮੈਂ ਕਿਹਾ ਆਪਾਂ ਜਿੰਨੇ ਵੀ ਇਹ ਹੈਗੇ ਆ ਸਾਰੇ ਉਹਨਾਂ ਨੂੰ ਵਾਪਿਸ ਕਰਾਂਗੇ ਜ਼ਰੂਰ, ਕਿਉਂਕਿ ਅਗਲੇ ਨੂੰ ਪਤਾ ਨਹੀਂ ਜਦੋਂ ਦਿੱਤੇ ਹੁੰਦੇ ਆਪਾਂ ਨੂੰ, ਭਾਵੇਂ ਉਹਨਾਂ ਨੇ ਆਪਣੇ ਪਰਦਿਆਂ ਤੋਂ ਲਾਹ ਕੇ ਹੀ ਦਿੱਤੇ ਹੋਣ। ਅਤੇ ਇਹ ਪਰਦਾ ਮੈਂ ਲਾਹੁਣ ਲੱਗੀ ਹਾਂ, ਪਰ ਢਿੱਲੋਂ ਸਾਹਿਬ ਨੇ ਪਰਮਾਨੈਂਟ ਫਿੱਟ ਕੀਤਾ ਸੀ, ਉਹ ਲੱਥਦਾ ਹੀ ਨਹੀਂ ਸੀ, ਉਹ ਬਾਰ-ਬਾਰ ਡਿੱਗ ਜਾਂਦਾ ਹੁੰਦਾ ਸੀ। ਇਸ ਕਰਕੇ ਉਹਨਾਂ ਨੇ ਕਿੱਲ ਠੋਕ ਕੇ ਉਹਨਾਂ ਨੂੰ ਪੱਕਾ ਲਾ ਤਾ ਸੀ। ਅਤੇ ਹੁਣ ਆਪਾਂ ਬੈਗ ਪੂਰਾ ਭਰ ਲਿਆ ਏ ਅਤੇ ਇਹਦੇ ਵਿੱਚ ਜਿਹੜਾ ਹੋਰ ਛੋਟਾ ਮੋਟਾ ਸਮਾਨ ਉਹ ਪਾਉਂਗੀ। ਮੈਂ ਕੜੀ ਪਾਉਣ ਲੱਗੀ, ਫਿਰ ਮੈਂ ਨਹੀਂ ਕੜੀ ਨੂੰ ਨਾ ਦੱਬ ਆਊਗੀ, ਕੜੀ ਨੂੰ ਆਪਾਂ ਉੱਪਰ ਜੇ ਉੱਦਾਂ ਹੀ ਰੱਖ ਲਾਂਗੇ।
ਮੈਂ ਤਾਂ ਸਗੋਂ ਕਹਿੰਦੀ ਹਾਂ ਇਹਨਾਂ ਨੂੰ, ਮੈਂ ਕੜੀ ਰਹਿਣ ਹੀ ਦਿਓ, ਇੱਥੇ ਰੱਖ ਲਓ। ਤੁਸੀਂ ਕਹਿੰਦੇ ਨਹੀਂ, ਸਿੰਪਲ ਜੀ ਕੜੀ ਆਪਾਂ ਆਪਣੇ ਕਮਰੇ 'ਚ ਲਾਉਣੀ। ਢਿੱਲੋਂ ਸਾਹਿਬ ਨੂੰ ਜ਼ਿਆਦਾ ਸਿੰਪਲ ਦੀਆਂ ਚੀਜ਼ਾਂ ਪਸੰਦ ਆਉਂਦੀਆਂ ਹੁੰਦੀਆਂ ਏ। ਤੇ ਲਓ ਜੀ, ਬੈਗ ਦੀ ਪੈਕਿੰਗ ਵੀ ਹੋ ਹੀ ਗਈ ਹੈ। ਢਿੱਲੋਂ ਸਾਹਿਬ ਦੇ ਬੂਟ ਵੀ ਆਪਾਂ ਪਾ ਲੈਂਦੇ ਹਾਂ, ਜਿਹੜੇ ਆਪਾਂ ਬੂਟ ਉਦਣ ਉੱਥੋਂ ਲੈ ਕੇ ਆਏ ਸੀ ਨਾ, ਪਤਾ ਨਹੀਂ ਉਹ ਕਿਹੜੀ ਦੁਕਾਨ ਸੀ, ਦੁਕਾਨ ਨਹੀਂ, ਕੁਛ ਮੋਲ ਜਿਹਾ ਹੀ ਜਿੱਥੋਂ ਲੈ ਕੇ ਆਏ ਸੀ, ਤੇ ਉਹ ਵੀ ਪੈਕ ਕਰਨੇ ਆ। ਮੈਂ ਦਿਖਾਏ ਨਹੀਂ ਆ, ਹੁਣ ਆਪਾਂ ਘਰੇ ਜਾ ਕੇ ਦਿਖਾਵਾਂਗੇ ਜਿੱਦਣ ਢਿੱਲੋਂ ਸਾਹਿਬ ਨੇ ਪਾਏ ਆ, ਜੇ ਉਹਨਾਂ ਨੇ ਪਾਏ ਨਹੀਂ ਆ ਇੱਕ ਦਿਨ ਵੀ। ਤੇ ਨਾਲ ਹੀ ਆਪਾਂ ਅੱਜ ਦੇ vlog the and ਕਰਦੇ ਹਾਂ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਮਿਲਦੇ ਹਾਂ ਜੀ ਨਵੇਂ vlog ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Thanks for watching.